ਗੁਰੂ ਬਾਬੇ ਨੂੰ ਸਾਹਮਣੇ ਰੱਖ ਕੇ ਗੱਲ ਕਰੀਏ ਤਾਂ ਫੇਰ ਤਾਂ ਕੱਲੀਆਂ ਚਾਰ ਲਾਵਾਂ ਦਿੱਤੀਆਂ ਸਾਨੂੰ ਮਹਾਰਾਜ ਨੇ ਵਿਆਹ ਕਰਨ ਵਾਸਤੇ। ਜਿਹਨੇ ਤੁਹਾਨੂੰ ਐਡੀ ਧੀ ਪਾਲ ਕੇ ਦੇਤੀ, ਪੜ੍ਹਾ ਲਿਖਾ ਕੇ ਦੇਤੀ, ਉਦੋਂ ਬਾਅਦ ਕਿਉਂ ਫਿਰ ਤੂੰ ਪੈਲਸਾਂ 'ਚ ਜਾ ਕੇ ਕੰਜਰਖਾਨਾ ਕਰਦਾ ਕਿ ਜਦੋਂ ਪਹਿਲੀ ਲਾਂਵ ਪੜੂਗਾ ਬਾਬਾ ਤਾਂ ਉੱਥੇ ਤੋਂ ਸਮਝੀ ਕਿ ਤੈਨੂੰ ਆਵਾਜ਼ ਮਾਰਦਾ ਤੇਰਾ ਮੂਲ। ਦੂਜੀ ਲਾਂਵ ਜਦੋਂ ਪੜ੍ਹਦੇ ਆ, ਕਹਿੰਦਾ ਉਸ ਵੇਲੇ ਸਮਝ ਆਉਂਦੀ ਆ ਬੰਦੇ ਨੂੰ, ਉਹ ਕਰਮ ਆਪਦੀ ਜ਼ਿੰਦਗੀ 'ਚ ਪ੍ਰੈਕਟੀਕਲੀ ਅਪਲਾਈ ਕਰ ਲੈਂਦਾ ਹੈ। ਤੀਜੀ ਲਾਂਵ 'ਚ ਕਹਿੰਦੇ ਖਸਮ ਦੀ ਇੰਨੀ ਕੁ ਯਾਦ ਆਉਣ ਲੱਗ ਜਾਂਦੀ ਹੈ, ਬੈਰਾਗ ਆ ਜਾਂਦਾ ਬਜ਼ੁਰਗੋ। ਤੇ ਚੌਥੀ ਲਾਂਵ 'ਚ ਕਹਿੰਦੇ ਸਾਹਿਬ ਨੂੰ ਮੇਲ ਹੋ ਜਾਂਦਾ ਹੈ। ਬਾਕੀ ਆ ਇੱਕ ਬਾਈ ਬਾਹਲਾ ਹੀ ਤੱਤਾ ਹੋਇਆ ਫਿਰਦਾ ਸੀ। ਉਹ ਯਾਰ ਗਾਉਣ ਵਾਲੇ ਅਸਲ 'ਚ ਰੌਲਾ ਹੁਣ ਪਤਾ ਕੀ ਹੈ, ਇਹ ਸਾਰਿਆਂ ਦਾ ਆਪਣਾ ਆਪਣਾ ਕੰਮ ਕਾਰ ਹੈ ਮਿੱਤਰੋ, ਇਹ ਕੰਮ ਕਾਰ ਹੈ। ਮੈਂ ਹਰ ਇੱਕ ਸਟੇਜ ਤੇ ਜਾਂਦਾ ਹੁੰਦਾ ਜਦੋਂ ਵੀ ਗਾਉਣ, ਮੈਂ ਤਾਂ ਕਹਿੰਦਾ ਨਾ ਵੀ ਤੁਸੀਂ ਸਾਨੂੰ ਬੁਲਾਉਣੇ ਕਿਉਂ? ਜੇ ਜੇ ਗੁਰੂ ਗੁਰੂ ਬਾਬੇ ਨੂੰ ਸਾਹਮਣੇ ਰੱਖ ਕੇ ਗੱਲ ਕਰੀਏ ਤਾਂ ਫੇਰ ਤਾਂ ਕੱਲੀਆਂ ਚਾਰ ਲਾਵਾਂ ਦਿੱਤੀਆਂ ਸਾਨੂੰ ਮਹਾਰਾਜ ਨੇ ਵਿਆਹ ਕਰਨ ਵਾਸਤੇ ਕਿ ਗੁਰੂ ਘਰੇ ਜਾਈਂ, ਗੁਰੂ ਦੇ ਸਿੱਖਾ, ਬਾਹਲਾ ਇਕੱਠ ਵੀ ਨਾ ਕਰੀਂ ਉੱਥੇ, ਪੰਜ ਸੱਤ ਬੰਦੇ ਲੈ ਜੀਂ ਬਸ। ਜਿਹਨੇ ਤੁਹਾਨੂੰ ਐਡੀ ਧੀ ਪਾਲ ਕੇ ਦੇਤੀ, ਪੜ੍ਹਾ ਲਿਖਾ ਕੇ ਦੇਤੀ, ਉਦੋਂ ਬਾਅਦ ਕਿਉਂ ਫਿਰ ਤੂੰ ਪੈਲਸਾਂ 'ਚ ਜਾ ਕੇ ਕੰਜਰਖਾਨਾ ਕਰਦਾ? ਕਿਉਂ ਉੱਥੇ ਸ਼ਰਾਬਾਂ ਵਰਤਾਉਣਾ ਹੈ? ਕਿਉਂ ਉੱਥੇ ਫਿਰ ਮਾਸ? ਤਾਂ ਸਾਨੂੰ ਤਾਂ ਗੁਰੂ ਬਾਬੇ ਨੇ ਇੰਨੀ ਗੱਲ ਆਖੀ ਸੀ ਕਿ ਜਾ ਕੇ ਬਸ ਚਾਰ ਲਾਵਾਂ ਹੈ, ਉਹਨਾਂ ਨੂੰ ਸਮਝੀ, ਉਹ ਪਰਮਾਰਥ ਦੀਆਂ ਲਾਵਾਂ ਹੈ। ਦੋ ਸਰੀਰਾਂ ਦਾ ਸੰਜੋਗ ਹੋਇਆ, ਇਹਦੇ ਪਿੱਛੇ ਕਹਾਣੀ ਦੇਖੀ ਤੂੰ ਕੀ ਹੈ। ਲਾਵਾਂ ਤਾਂ ਬਾਬੇ ਦੀਆਂ ਕਹਿੰਦੀਆਂ ਸੀ ਕਿ ਜਦੋਂ ਪਹਿਲੀ ਲਾਂਵ ਪੜੂਗਾ ਭਾਈ ਸਾਹਿਬ ਤਾਂ ਉਦੋਂ ਉਹਨੂੰ ਐਕਸਪਲੇਨ ਕਰੀ, ਉਹਨੂੰ ਸਮਝੀ। ਸਾਰਾ ਟਾਈਮ ਜਿਹੜਾ ਪੈਲਸ ਚਲਾਉਣੇ ਆ ਉਹ ਗੁਰੂ ਘਰ ਚਲਾਉਣ ਨੂੰ ਆਖਿਆ ਸੀ ਸਾਡੇ ਪਿਓ ਨੇ ਕਿ ਜਦੋਂ ਪਹਿਲੀ ਲਾਂਵ ਪੜੂਗਾ ਬਾਬਾ ਤਾਂ ਉੱਥੇ ਤੋਂ ਸਮਝੀ ਕਿ ਤੈਨੂੰ ਆਵਾਜ਼ ਮਾਰਦਾ ਤੇਰਾ ਮੂਲ ਕਿ ਭਲਿਆ ਇੱਥੇ ਕਰਨ ਕੀ ਆਇਆ ਸੀ ਤੇ ਕਰਨ ਕਿਹੜੇ ਕੰਮਾਂ 'ਚ ਪੈ ਗਿਆ ਤੂੰ। ਦੂਜੀ ਲਾਂਵ ਜਦੋਂ ਪੜ੍ਹਦੇ ਆ, ਕਹਿੰਦਾ ਉਸ ਵੇਲੇ ਸਮਝ ਆਉਂਦੀ ਆ ਬੰਦੇ ਨੂੰ, ਉਹ ਕਰਮ ਆਪਦੀ ਜ਼ਿੰਦਗੀ 'ਚ ਪ੍ਰੈਕਟੀਕਲੀ ਅਪਲਾਈ ਕਰ ਲੈਂਦਾ ਹੈ। ਤੀਜੀ ਲਾਂਵ 'ਚ ਕਹਿੰਦੇ ਖਸਮ ਦੀ ਇੰਨੀ ਕੁ ਯਾਦ ਆਉਣ ਲੱਗ ਜਾਂਦੀ ਹੈ, ਬੈਰਾਗ ਆ ਜਾਂਦਾ ਬਜ਼ੁਰਗੋ। ਤੇ ਚੌਥੀ ਲਾਂਵ 'ਚ ਕਹਿੰਦੇ ਸਾਹਿਬ ਨੂੰ ਮੇਲ ਹੋ ਜਾਂਦਾ ਹੈ। ਤਾਂ ਫਿਰ ਇੱਥੇ ਹੁਣ ਤੁਸੀਂ ਦੱਸੋ ਵੀ ਕਲਾਕਾਰ ਦਾ ਕੰਮ ਕਿੱਥੇ ਹੈ? ਤਾਂ ਤਾਂ ਬਾਬੇ ਉਹ ਅਸੀਂ ਤਾਂ ਸੰਗੀਤ ਬਾਣੀ ਵਾਲੇ ਪਾਸੇ ਸੀ, ਠੀਕ ਆ। ਹੁਣ ਸਮਾਜ ਜਿੱਧਰ ਨੂੰ ਚੱਲਿਆ ਹੋਇਆ, ਇੱਥੇ ਅਸੀਂ ਕਿਸੇ ਨੂੰ ਲਾਂਭਾ ਨਹੀਂ ਦੇ ਸਕਦੇ ਕਿ ਫਲਾਨਾ ਫ੍ਰੀ ਗਾ ਕੇ ਜਾਂਦਾ ਉਹਨੂੰ ਸ਼ਾਬਾਸ਼ ਤੇ ਫਲਾਨਾ ਪੈਸੇ ਨਹੀਂ। ਯਾਰ ਬਾਬਾ ਹਰ ਦਾ ਕੰਮ ਹੈ। ਜਾਂ ਤਾਂ ਹੋਵੇ ਨਾ ਕੋਈ ਕਲਾਕਾਰ ਘਰੇ ਆ ਕੇ ਕਹਿੰਦਾ ਵੀ ਵੀ ਮੇਰਾ ਅਖਾੜਾ ਲਵਾ ਲਓ ਜੀ, ਵੀ ਪਲੀਜ਼ ਮੇਰਾ ਅਖਾੜਾ ਲਵਾ ਲਓ, ਉੱਥੇ ਤਾਂ ਗੱਲ ਬਣਦੀ ਹੈ ਵੀ ਹਾਂ ਭਰਾਵਾ ਫਿਰ ਮੈਂ ਇੰਨੇ ਕੁ ਦੇ ਸਕਦਾ। ਹੁਣ ਜਦੋਂ ਅਸੀਂ ਆਪ ਕਿਸੇ ਤੱਕ ਪਹੁੰਚ ਕਰਕੇ ਕਰਾਂਗੇ ਤਾਂ ਇਹ ਮੇਰੇ ਖਿਆਲ 'ਚ ਬੇਬੁਨਿਆਦ ਜਿਹੀਆਂ ਗੱਲਾਂ ਇਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਠੀਕ ਹੈ, ਜਿਹਦੇ ਅੰਦਰ ਅੱਗ ਲੱਗੀ ਹੈ ਜਿੱਥੇ ਜਾ ਕੇ ਬੁਝਾਉਣ ਨੂੰ ਜੀ ਕਰਦਾ ਬੁਝਾ ਲਓ ਆਪਦੀ। ਪਰ ਜੇ ਆਪਾਂ ਕਿਸੇ ਨੂੰ ਕਹੀਏ, ਇੱਕ ਗਾਉਣ ਵਾਲੇ ਨੂੰ ਕਹੀਏ ਆਪਾਂ ਕਿ ਭਾਈ ਉਹ ਤਾਂ ਇੰਨੇ ਪੈਸੇ ਲੈਂਦਾ ਵੀ ਕਿਉਂ ਲੈਂਦਾ ਉਹ, ਉਹ ਯਾਰ ਉਹਦੀ ਮਰਜ਼ੀ ਹੈ।
ਮਰਜ਼ੀ ਤੇਰੀ ਆ ਬਾਬਾ ਕਿ ਤੂੰ ਆਪਦੇ ਘਰ 'ਚ ਮਾਹੌਲ ਕਿੱਦਾਂ ਦਾ ਬਣਾ ਕੇ ਰੱਖਣਾ ਹੈ। ਬਾਬੇ ਦੀ ਬਾਣੀ ਚਾਰ ਲਾਵਾਂ 'ਚ ਸਾਰਾ ਦਿਨ ਕੱਢਣਾ ਜਾਂ ਫਿਰ ਸਾਡੇ ਵਰਗੇ ਬੁਲਾਉਣੇ ਆ ਤੇ ਉੱਥੇ ਖੜਕਾ ਦੜਕਾ ਕਰਨਾ। ਸੋ ਇਹਨਾਂ ਚੀਜ਼ਾਂ ਦਾ ਆਪਾਂ ਖਿਆਲ ਰੱਖਿਆ ਕਰੀਏ। ਇਹ ਗੱਲਾਂ ਕਰਨ ਦਾ ਟਾਈਮ ਨਹੀਂ ਹੈ ਹੁਣ। ਗੱਲਾਂ ਹੁਣ ਇਹ ਹੈ ਕਿ ਹੁਣ ਤਾਂ ਇੱਕ ਆ, ਸਾਨੂੰ ਪੰਜਾਬ ਨੂੰ ਪਾਣੀ ਦਾ ਅੱਧਾ ਗਲਾਸ ਜਿਹੜਾ ਖਾਲੀ ਆ ਨਾ, ਉਹ ਦੇਖਣਾ ਬੰਦ ਕਰਨਾ ਪਊਗਾ। ਭਰਿਆ ਦੇਖਣ ਦੀ ਆਦਤ ਪਾਉਣੀ ਪੈਣੀ ਹੈ ਸਾਨੂੰ। ਅੱਧਾ ਗਲਾਸ ਭਰਿਆ ਵੀ ਪਿਆ। ਇਹ ਇਹ ਪੰਜਾਬ ਮੇਰਾ ਪੰਜਾਬ ਹੈ, ਸਾਡਾ ਸਾਰਿਆਂ ਦਾ ਪੰਜਾਬ ਹੈ। ਆ ਸਾਡੇ ਪਿਓ ਦਾਦੇ ਬੈਠੇ ਹੈ, ਇਹ ਸਾਡੇ ਸਾਰੇ ਸਤਿਕਾਰਯੋਗ ਆ, ਸਾਡੀਆਂ ਮਾਵਾਂ ਬੈਠੀਆਂ। ਤਾਂ ਹੱਕ ਮਾਣ ਸਾਡਾ ਧਰਮ ਕਹਿੰਦਾ ਅਸੀਂ ਘਰਾਂ ਚੋਂ ਨਿਕਲੀਏ। ਪਰ ਜਿਹੜੀਆਂ ਅਸੀਂ ਆਹ ਗੱਲਾਂ ਕਰਦੇ ਨਾ ਵੀ ਉਹ ਫ੍ਰੀ ਆ ਗਿਆ ਉਹ, ਯਾਰ ਇਹ ਤੁਹਾਡੀ ਮਰਜ਼ੀ ਹੈ, ਇਹ ਤੁਹਾਡੀ ਮਰਜ਼ੀ ਹੈ। ਤੁਸੀਂ ਸੱਦੋਗੇ, ਅਗਲਾ ਆਪਦਾ ਭਾਅ ਦੱਸੂਗਾ ਵੀ ਭਾਈ ਮੈਂ ਤਾਂ ਇੰਨੇ ਲਊਂਗਾ। ਬੁਲਾਉਣਾ ਨਾ ਬੁਲਾਉਣਾ ਤੁਹਾਡੀ ਮਰਜ਼ੀ ਹੈ। ਤੁਸੀਂ ਕਹੋ ਨਾ ਫਿਰ ਯਾਰ ਤੂੰ ਕੰਮ ਕਰ ਆਪਦੇ ਘਰੇ, ਅਸੀਂ ਤਾਂ ਬਾਬੇ ਕੋਲੇ ਬੈਠਾਂਗੇ, ਅਸੀਂ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਚੋਂ ਬਾਣੀ ਪੜਾਂਗੇ, ਸੁਣਾਂਗੇ ਬਸ, ਕੀਰਤਨ ਸੁਣਾਂਗੇ ਬਸ। ਅਸੀਂ ਹੈਗੇ ਉਹਨਾਂ ਦੇ ਹੀ ਆ ਜਿਹੜੇ ਕੀਰਤਨ ਸੁਣ ਕੇ ਘਰੇ ਆਉਂਦੇ ਸੀ। ਅੱਜ ਕੱਲ੍ਹ ਉਹ ਅਸੀਂ ਹਿੱਕਾਂ ਥਾਪੜਦੇ ਫਿਰਦੇ ਆ ਵੀ ਹਾਂ ਓਏ ਗਰੇਵਾਲਾ ਕੀ ਦਾ ਤੂੰ, ਮੈਂ ਗੁਰੂ ਗੋਬਿੰਦ ਸਿੰਘ ਦਾ, ਸ਼ਕਲ ਤਾਂ ਕਹਿੰਦਾ ਮਿਲਦੀ ਨਹੀਂ ਤੇਰੀ ਉਹਦੇ ਨਾਲ। ਗੱਲਾਂ ਕਰਨੀਆਂ ਬੜੀਆਂ ਸਿਖਾਲੀਆਂ ਕਿ ਭਰੇ ਇਕੱਠ ਚੋਂ ਕੋਈ ਗਰਮ ਜੀ ਗੱਲ ਕਰ ਜੋ। ਨਹੀਂ ਬਾਬਾ, ਜੇ ਕਹਿੰਦਾ ਤੂੰ ਅਨੰਦਪੁਰ ਸਾਹਿਬ ਦਾ ਵਾਸੀ ਹੈ ਨਾ, ਲੱਛਣ ਦੇਖ ਕਹਿੰਦਾ ਤੂੰ ਪੰਜਾਬ ਵਾਲੇ ਆਪਦੇ ਕਰਦਾ ਕੀ ਹੈ। ਪੈਂਤੀ ਵਰੇ ਹੋ ਗਏ ਕਹਿੰਦਾ ਕੰਵਰ ਸਿਆਂ ਤੈਨੂੰ ਦੇਖਦੇ ਨੂੰ ਪੰਜਾਬ ਨੂੰ, ਕੀ ਕਰ ਰਿਹਾ ਪੰਜਾਬ, ਕਿਹਦਾ ਪੰਜਾਬ ਹੈ? ਕਹਿੰਦਾ ਗੁਰੂਆਂ ਦਾ ਪੰਜਾਬ ਹੈ। ਰੁੱਝਿਆ ਕਿਹੜੇ ਪਾਸੇ ਹੈ? ਕਹਿੰਦਾ ਤਿੰਨ ਮੰਜ਼ਲੀਆਂ ਕੋਠੀਆਂ ਪਾਉਣ ਚ ਰੁੱਝਿਆ ਹੋਇਆ। ਇਹ ਪੰਜਾਬ ਕਿਹੜੇ ਪਾਸੇ ਹੈ? ਕਹਿੰਦਾ ਵੱਡੀਆਂ ਕਾਰਾਂ ਖਰੀਦਣ ਚ ਰੁੱਝਿਆ ਹੋਇਆ। ਇਹ ਟਰੈਕਟਰਾਂ ਤੇ ਚਾਲੀ ਚਾਲੀ ਹਜ਼ਾਰ ਦੇ ਸਪੀਕਰ ਲਵਾਉਣ ਚ ਰੁੱਝਿਆ ਹੋਇਆ ਹੈ। ਵੱਜਦੀਆਂ ਤਾਂ ਫਿਰ ਇਹ ਜਮਾਂ ਇੱਥੇ ਵੱਜਦੀਆਂ। ਇਹ ਕਹਿੰਦੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਵਿਆਹ ਕਰਨ ਚ ਰੁੱਝਿਆ ਹੋਇਆ ਇਹ ਪੰਜਾਬ। ਹੋਰ ਸ਼ਰਮ ਦੀ ਗੱਲ ਕੀ ਕਵਾਂ, ਜਦੋਂ ਬਜ਼ੁਰਗ ਕੋਈ ਸੌ ਸਾਲ ਦਾ ਚੜ੍ਹਾਈ ਕਰਦਾ, ਇਹ ਬਜ਼ੁਰਗਾਂ ਨੂੰ ਵੱਡਿਆਂ ਕਰਨ ਚ ਰੁੱਝਿਆ ਇਹ ਪੰਜਾਬ। ਤੇ ਹਾਲ ਤਾਂ ਹੋਣਾ ਹੀ ਹੈ। ਸਰਕਾਰਾਂ ਦੂਜੇ ਨੰਬਰ ਤੇ ਆਉਂਦੀਆਂ, ਪਹਿਲਾਂ ਪੰਜਾਬ ਦਾ ਜਲੂਸ ਅਸੀਂ ਆਪ ਕੱਢਿਆ। ਸਾਡੇ ਤਾਂ ਪਿਓ ਦਾਦੇ ਕਹਿੰਦੇ ਹੁੰਦੇ ਸੀ ਕੁੱਲੀ ਗੁੱਲੀ ਤੇ ਜੁੱਲੀ, ਇਹ ਤਾਂ ਮਸਲਾ ਹੀ ਕੁਛ ਨਹੀਂ। ਮੱਥੇ ਸਾਰਾ ਪੰਜਾਬ ਉੱਥੇ ਟੇਕਦਾ ਜਿਹੜੇ ਝੌਂਪੜੀਆਂ 'ਚ ਬੈਠੇ ਆ, ਜਿਹੜੇ ਛੱਪਰੀਆਂ 'ਚ ਬੈਠੇ ਆ। ਜਦੋਂ ਗੱਲਾਂ ਚੱਲਦੀਆਂ ਕਿ ਬਾਬਾ ਰਵਿਦਾਸ ਉਹ ਤਾਂ ਜੀ ਜੁੱਤੀਆਂ ਗੰਢਦਾ ਸੀ, ਪੈਸੇ ਨਾਲ ਤਾਂ ਕੋਈ ਲਾਗਾ ਦਿੱਗਾ ਹੀ ਨਹੀਂ ਸੀ, ਉਹ ਸਾਡਾ ਗੁਰੂ ਹੈ, ਬਾਣੀ ਚਾਓ। ਬਾਬੇ ਨਾਨਕ ਵਰਗੇ ਉਦਾਸੀਆਂ ਹੀ ਕਰਦੇ ਨਿਕਲਦੇ ਸੀ ਜੀ, ਨਾਲ ਮਰਦਾਨੇ ਹੋਣੇ, ਮਰਦਾਨੇ ਰਬਾਬ ਛੇੜ ਬਾਣੀ ਆਈ ਹੈ। ਹੈਗੇ ਤਾਂ ਅਸੀਂ ਉਹਨਾਂ ਦੇ ਆ, ਪਰ ਕੀ ਸਾਡੀਆਂ ਹਰਕਤਾਂ ਉਹਨਾਂ ਨਾਲ ਮਿਲਦੀਆਂ? ਇਹ ਕਲਾਕਾਰ ਆਇਆ ਸੀ, ਕਲਾਕਾਰ ਹੈ, ਕਿਹਨੇ ਸਿਰ ਤੇ ਚੜਾਏ ਆ? ਤੁਸੀਂ ਚੜਾਏ ਆ।
ਅੱਜ ਕੱਲ ਪੰਜਾਬ ਉਹ ਬਣਿਆ ਪਿਆ, ਦੁਪਹਿਰੇ ਅਖੰਡ ਪਾਠ ਦੇ ਭੋਗ ਪੈਂਦੇ ਆ ਬਾਰਾਂ ਇੱਕ ਵਜੇ ਦੁਪਹਿਰੇ ਕਿਸੇ ਘਰ 'ਚ, ਤੇ ਸ਼ਾਮ ਨੂੰ ਜਦੋਂ ਉਸ ਘਰ ਦੇ ਬਾਹਰ ਮੂਹਰ ਦੀ ਲੰਘੀਦਾ, ਉੱਥੇ ਨਾਚ ਗਾਣਾ ਚੱਲ ਰਿਹਾ ਹੁੰਦਾ, ਪੰਜਾਬੀ 'ਚ ਕਹਾਂ ਕੰਜਰਖਾਨਾ ਹੋ ਰਿਹਾ ਹੁੰਦਾ ਉੱਥੇ, ਉੱਥੇ ਮੀਟ ਸ਼ਰਾਬਾਂ ਚੱਲ ਰਹੀਆਂ ਹੁੰਦੀਆਂ। ਤੇ ਅਸੀਂ ਡਿਜ਼ਰਵ ਕਰਦੇ ਹਾਂ ਬਾਬਿਓ, ਆਹ ਦਿਨ ਪੰਜਾਬ ਤੇ ਅਸੀਂ ਡਿਜ਼ਰਵ ਕਰਦੇ ਹਾਂ, ਇਹ ਆਉਣੇ ਚਾਹੀਦੇ ਸੀ, ਕਿਉਂਕਿ ਅਸੀਂ ਉਹਦੀ ਨਹੀਂ ਮੰਨੀ, ਅਸੀਂ ਉਹਦੀ ਮੰਨੀ ਨਹੀਂ। ਔਰ ਮੈਂ ਠੋਕ ਕੇ ਕਹਿਣਾ, ਇਹ ਮੰਨਣੀ ਪੈਣੀ ਹੈ, ਅੱਜ ਮੰਨ ਲਈਏ ਭਾਵੇਂ ਕੱਲ ਨੂੰ ਮੰਨ ਲਈਏ। ਆ ਜਿੰਨਾ ਅਸੀਂ ਅੱਡੀਆਂ ਚੱਕ ਚੱਕ ਫਾਹਾ ਲਿਆ ਨਾ, ਚਾਦਰਾਂ ਤੋਂ ਟਪੂਸੀਆਂ ਮਾਰ ਮਾਰ ਪੈਰ ਪਸਾਰੇ ਅਸੀਂ, ਤਾਂ ਉਹਦੇ ਉਹਦੇ ਦੇਣੇ ਅੱਜ ਦੇ ਰਹੇ ਹਾਂ ਅਸੀਂ। ਇਹ ਖੇਤ ਬਾਬੇ ਬੰਦਾ ਸਿੰਘ ਬਹਾਦਰ ਦੇ ਦਿੱਤੇ ਹੋਏ ਹੈ, ਪਰ ਉਹਨਾਂ ਨੂੰ ਹੁਣ ਪਤਾ ਹੈ ਸੈਂਟਰ ਵਾਲਿਆਂ ਨੂੰ, ਉੱਥੇ ਬੰਦੇ ਵਰਗਾ ਹੈ ਨਹੀਂ ਕੋਈ। ਤਰਸੀ ਪਈ ਹੈ ਕੌਮ ਜਰਨੈਲ ਨੂੰ ਕਿ ਸਾਡੀ ਕੌਮ ਕੋਲੇ ਕੋਈ ਜਰਨੈਲ ਹੋਵੇ ਜਿਹੜਾ ਅਗਵਾਈ ਕਰੇ ਇਸ ਕੌਮ ਦੀ, ਪਰ ਨਹੀਂ ਹੈ, ਕਿਉਂਕਿ ਅਸੀਂ ਬਿਜ਼ੀ ਹਾਂ ਬਾਬੇ, ਅਸੀਂ ਤਾਂ ਬਿਜ਼ੀ ਹਾਂ। ਦੀਵਾਲੀ ਆ ਗਈ ਯਾਰ, ਸਾਰੇ ਘਰ ਨੂੰ ਰੰਗ ਕਰਾਈਏ ਹੁਣ, ਆ ਇਟਲੀ ਤੋਂ ਮਾਰਬਲ ਆਇਆ ਉਹ ਮਾਰਬਲ ਲਵਾਈਏ, ਹੈ ਉਹ ਪਾਟੀਆਂ 'ਚ ਪੈਂਟਾਂ ਗੋਡਿਆਂ ਤੋਂ ਵੀ ਪਾਟੀਆਂ, ਚਿੱਤੜਾਂ ਤੋਂ ਵੀ ਪਾਟੀਆਂ, ਉਹ ਪੈਂਟਾਂ ਪਾਈਏ, ਹੈ ਹੱਸ ਲਓ। ਅਸੀਂ ਅਸੀਂ ਉੱਥੇ ਬਿਜ਼ੀ ਹਾਂ। ਅਸੀਂ ਆ ਲੱਖ ਲੱਖ ਰੁਪਏ ਵਾਲੇ ਫੋਨ, ਮੈਨੂੰ ਬੜੇ ਬੰਦੇ ਕਹਿੰਦੇ ਆ, ਆ ਯਾਰ ਬੜਾ ਵਧੀਆ ਫੋਨ, ਮੈਂ ਕਿਹਾ ਤੂੰ ਰੱਖ ਲਾ, ਉਹ ਇਹਦੇ 'ਚ ਫਿਰ ਜੀ ਉਹ ਸਾਰਾ ਕੁਝ ਨਹੀਂ ਆਉਂਦਾ ਜੀ। ਤੇ ਫਿਰ ਮੈਂ ਕਿਹਾ ਮਾਮਾ ਮੇਰਾ ਟਾਈਮ ਕਿਉਂ ਖਰਾਬ ਕਰਦਾ? ਤਾਂ ਅਸੀਂ ਉੱਥੋਂ ਹੀ ਚੱਲੇ ਸੀ, ਕੱਚੇ ਘਰ ਹੁੰਦੇ ਸੀ ਆ ਬਾਪੂਆਂ ਕੋਲੇ ਪਹਿਲਾਂ, ਪਰ ਆ ਆ ਬਹੁਤ ਮਜ਼ਬੂਤ ਸੀ। ਸਰਾਭੇ ਪਿੰਡ ਦੀ ਕੱਲੀ ਕੱਲੀ ਧੀ ਜਿਹੜੇ ਘਰ ਦੀ ਮਰਜ਼ੀ ਹੈ ਪੈਣ ਲੱਗਦੀ ਹੁੰਦੀ ਸੀ, ਕੱਲੀ ਕੱਲੀ ਵੀ ਇਹ ਮੇਰੇ ਪਿੰਡ ਦੀ ਇੱਜ਼ਤ ਹੈ, ਮੇਰੇ ਪੰਜਾਬ ਦੀ ਇੱਜ਼ਤ ਹੈ, ਕੋਈ ਦੇਖ ਕਿਵੇਂ ਜਾਊ ਇਹਦੇ ਵੱਲ। ਤੇ ਹੁਣ ਬਾਬੇ ਉਹ ਪੰਜਾਬ ਦਾ ਹਾਲ ਮੈਨੂੰ ਬਿਆਨ ਕਰਨ ਦੀ ਲੋੜ ਨਹੀਂ, ਤੁਹਾਨੂੰ ਪਤਾ ਹੈ। ਇਸ ਕਰਕੇ ਗਲਤੀਆਂ ਸਾਡੇ ਤੋਂ ਬਾਹਲੀਆਂ ਹੋਈਆਂ, ਤਾਂ ਹੀ ਤਾਂ ਹੁਣ ਗਾਉਣ ਵਾਲੇ ਆ, ਅਸੀਂ ਲੈਨੇ ਆ ਚਾਰ ਚਾਰ ਪੰਜ ਪੰਜ ਲੱਖ, ਦੋ ਉੱਥੇ ਬਾਂਦਰ ਟਪੂਸੀਆਂ ਜਿਹੀਆਂ ਮਾਰਦੇ ਆ ਤੇ ਘਰਾਂ ਨੂੰ। ਮੁੱਕਦੀ ਗੱਲ ਇਹ ਆ, ਜੇ ਬਾਬੇ ਦੀ ਬਾਣੀ ਚੋਂ ਨਹੀਂ ਅਸੀਂ ਸਿੱਖ ਸਕੇ ਤਾਂ ਮੇਰੇ ਵਰਗਾ ਕਬੂਤਰ ਇੱਥੇ ਆ ਕੇ ਤੁਹਾਨੂੰ ਕੀ ਸਮਝਾ ਜਾਊਗਾ? ਮੈਂ ਦੱਸੂਗਾ ਹੁਣ ਤੁਹਾਨੂੰ ਕਿ ਜ਼ਿੰਦਗੀ ਕੀ ਹੁੰਦੀ ਹੈ ਜਾਂ ਧਰਮ ਕੀ ਹੁੰਦਾ ਹੈ। ਚੌਦਾਂ ਸੌ ਤੀਹ ਅੰਗਾ ਜਾ ਕੇ ਫਰੋਲ, ਕੱਲਾ ਕੱਲਾ ਜ਼ਿੰਦਗੀ ਬਿਆਨ ਕਰ ਰਿਹਾ। ਇਸ ਕਰਕੇ ਬਾਬੇ ਉਹ ਹੀਲੇ ਵਸੀਲੇ ਸਾਡੇ ਹੀ ਚਸਕੇ ਆਏ। ਉਸ ਤੋਂ ਬਾਅਦ ਜੇ ਅਸੀਂ ਲਾਂਭੇ ਦਈਏ ਵੀ ਫਿਰ ਆਏ ਆਏ, ਤਾਂ ਫਿਰ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਆ ਜਾ ਸਾਂਭਲਾ ਮੈਂ।